ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome to my new vlog. ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜ਼ਿੰਦਗੀ ਦਾ ਦੂਜਾ ਵਲੌਗ। ਅੱਜ ਮੇਰਾ ਭਰਾ ਕਾਲਾ ਨਾਲ ਆਇਆ।
ਸਤਿ ਸ਼੍ਰੀ ਅਕਾਲ ਜੀ।
ਉੱਚੀ ਬੋਲ ਥੋੜਾ ਜਿਹਾ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕੀ ਕਹਿਣਾ ਫਿਰ ਪਬਲਿਕ ਨੂੰ?
ਪਬਲਿਕ ਨੂੰ ਬਾਅਦ ਚ, ਪਹਿਲਾਂ ਮੈਂ ਸਵੇਰ ਦਾ ਮਾਹੌਲ ਚੈੱਕ ਕਰਦਾ।
ਅਸੀਂ ਆਏ ਹਾਂ ਹੁਣ ਨਹਿਰ ਤੇ ਘੁੰਮਣ। ਅਸੀਂ ਕਿਹਾ ਵੀ ਬਲੌਗ ਦੀ ਚਲੋ ਇੱਥੇ ਹੀ ਸ਼ੁਰੂਆਤ ਕਰਦੇ ਹਾਂ। ਹੁਣ ਤੁਹਾਨੂੰ ਨਹਿਰ ਚੈੱਕ ਕਰਾ ਦਈਏ ਇੱਕ ਵਾਰ। ਤੁਸੀਂ ਕਦੇ ਦੇਖੀ ਨਹੀਂ ਹੋਣੀ ਨਹਿਰ, ਨਹੀਂ ਕਦੇ ਦੇਖੀ ਹੋਣੀ ਤੁਸੀਂ। ਦੇਖ ਲਓ ਨਹਿਰ। ਅਸੀਂ ਖੜੇ ਆ ਇਸ ਟਾਈਮ ਸੁਧਾਰ ਨਹਿਰ ਤੇ। ਇੱਧਰਲੀ ਸਾਈਡ ਪੁਲ ਆ, ਮਾੜਾ ਜਿਹਾ ਤੁਹਾਨੂੰ ਬੈਕ ਕੈਮਰੇ ਨਾਲ ਦਿਖਾਉਣਾ ਮੈਂ।
ਤਾਂ ਦੇਖੋ ਵੀਰੋ, ਮੁਰਮੁਰ ਯਾਦ ਆਉਂਦਾ ਪੰਜਾਬ ਦਾ ਨਾਹਰ, ਮੁਰਮੁਰ ਯਾਦ ਆਉਂਦਾ ਪੰਜਾਬ ਦਾ ਨਾਹਰਾ। ਕੌਣ ਕਰੂਗਾ ਵੀਰੋ ਇਹ ਜਲ ਦਾ ਰੀਸ ਕਰ ਲੂੰਗਾ ਕੋਈ ਇਲਾਕਾ, ਜਿੱਥੇ ਮਰਜ਼ੀ ਘੁੰਮ ਲਓ, ਪੰਜਾਬ ਕੇ ਜਲ ਕੇ ਰੀਸ ਨਹੀਂ ਕਰ ਸਕਦਾ। ਪੰਜਾਬ ਕੇ ਜਲ ਭਰ ਕੇ ਹੀਰਾ ਵੀ ਨਹੀਂ ਹੈ ਹੀਰਾ, ਦੇਖੋ।
ਇਹ ਵੀ ਬਿੰਦਰ ਆ।
ਹਾਂਜੀ।
ਬਹੁਤ ਪੁਰਾਣਾ ਡਰਾਈਵਰ ਆ। ਵੀਹ ਸਾਲ ਹੋ ਗਏ ਬੱਸ ਚਲਾਉਂਦੇ ਹੈ, ਵੀਹ ਸਾਲ ਹੋ ਗਏ ਬੱਸ ਚਲਾਉਂਦੇ ਮੁੰਡੇ ਨੂੰ। ਤੇ ਮੁੰਡਾ ਕੀ ਹੁਣ ਤਾਂ ਯਾਨੀ ਥੋੜੀ ਉਮਰ ਵੱਧ ਗਈ,
ਦੰਦ ਚੈੱਕ ਕਰ ਸਕਦੇ ਆ ਮਿੰਦਰ ਦੇ ਤੁਸੀਂ।
ਹੁਣ ਕਹਿਲ ਤੇ ਆ ਗਿਆ, ਹੁਣ ਕਹਿਲ ਬੱਸ ਲਾ ਰਿਹਾ ਇਹ। ਵਧੀਆ ਕਿਹੜੀ ਲੱਗੀ? ਵਧੀਆ ਕਿਹੜੀ ਲੱਗੀ ਬਿੰਦਰਾ ਬੱਸ ਤੇ?
ਆਈ ਗਿਆਨੀ ਗਾਲਾਂ ਬਹੁਤ ਕੱਢਦਾ। ਓਏ ਯਾਰ, ਆਂਟੀ ਜੀ ਕਹਿੰਦੀ ਕਹਿੰਦੀ ਉਹ ਗਿਆਨੀ
ਗਿੱਲ ਭਰਾ ਅੱਜ ਸਾਡਾ ਬਹੁਤ ਗੁੱਸੇ 'ਚ ਆ, ਬਹੁਤ ਜ਼ਿਆਦਾ।
ਮੁੜ ਮੁੜ ਜਾ ਸਤਾਵੇ ਪੰਜਾਬ ਕੇ ਨਹਿਰ ਕੇ।
ਕਾਲੇ ਦੇ ਗਾਲਾਂ ਪੈ ਗਈਆਂ, ਸੁਬਾਹ ਸੁਬਾਹ ਰੋਣ ਲੱਗ ਗਿਆ ਭਰਾ ਸਾਡਾ।
ਰੋਂਦਾ ਰੋਂਦਾ ਨਹੀਂ, ਢੀਠ ਹੈ ਇੱਕ ਨੰਬਰ ਦਾ ਇਹ।
ਬਹੁਤ
ਰਵਾ ਕੇ ਨਾ ਦਵੇ ਕਿਸੇ ਨੂੰ।
ਬਹੁਤ ਗਲਤ ਗੱਲ ਆ ਗੱਲ ਦੀ।
ਮੇਰੀ ਕੀ ਗਲਤ ਗੱਲ ਆ ਵੀਰੇ ਯਾਰ, ਕੋਈ ਕਰਦਾ ਹੀ ਨਹੀਂਗਾ ਵਿਹਲਾ। ਦੇਖ ਦੇਖ, ਹੱਸੀ ਜਾਂਦਾ, ਕੂਹਣੀ ਮਾਰੂ ਮੱਥੇ ਤੇ। ਚੱਲ।
ਬਾਕੀ
ਕਰ ਲਈ ਹੱਥ ਜੱਟ ਖਾਣਾ ਖਾਣ ਲੱਗ ਗਿਆ ਮੈਂ। ਸ਼ਾਮ ਨੂੰ ਦਸ ਵਜੇ ਤੱਕ ਖਾਣੀ ਗਾਲਾਂ ਜੀ।
ਗਾਲਾਂ ਖਾਣੀਆਂ ਤੂੰ ਮੇਰੀਆਂ।
ਮੂੰਹ ਦੇਖੋ ਗਿੱਲ ਭਰਾ, ਦੇਖੋ ਕੰਮ ਤੇ ਲਾਇਆ ਵਾ।
ਕੰਮ ਕਰਨਾ ਹੀ ਤਨਖਾਹ ਅਗਲੇ ਨੇ ਵਿਹਲਿਆਂ ਨੂੰ ਥੋੜੀ ਦੇਣੀ ਆ।
ਆਹਾ।
ਕੀ ਰੰਗ
ਲੱਸੀ ਪੀ ਲਓ ਵੀਰੇ, ਤੀਹ ਵਾਲੀ ਲੀਟਰ ਵਾਲੀ ਪੂਰੀ।
ਕੀ ਰੰਗ ਕੀਤਾ ਤੈਨੂੰ?
ਕਿਹੜੀ ਲੱਸੀ?
ਤਾਂ ਕੀਤਾ ਤੈਨੂੰ?
ਤੇਰੇ ਬਸ ਤੇ ਮਾਂ ਪਾਣ ਹੋ ਵੀ ਆ।
ਬੇਬੀ ਮਾਹੌਲ।
ਦੁਬਾਰਾ, ਦੁਬਾਰਾ।
ਕੀ ਕਰਾਂ?
ਆਹੀ ਗੱਲ।
ਮਾਹੌਲ ਮਾਹੌਲ ਪੂਰਾ।
ਮਾਹੌਲ ਪੂਰਾ ਬੇਬੀ, ਪੂਰਾ ਇੱਕ ਨੰਬਰ ਮਾਹੌਲ ਚੱਲ ਰਿਹਾ ਇਸ ਟਾਈਮ।
ਤੂੰ ਗੱਲ ਸੁਣ, ਤੂੰ ਕੀ
ਓਏ ਕੁੱਤਾ ਜਿਹਾ ਉਹੀ ਭੌਂਕੀ ਜਾਂਦਾ, ਤੂੰ ਲੈ ਜਾ।
ਚੱਲ ਤੂੰ ਆਇਆ।
ਪਟਾ ਇਹਦੇ ਗਲ 'ਚ, ਇਹਨੂੰ ਲੈ ਜਾ ਕੇ ਪਾਸੇ।
ਇਹਨੂੰ ਵੀ ਦੇਖ।
ਲੱਸੀ ਪਲਾ ਦਸ ਰੁਪਏ ਵਾਲੀ ਠੰਡੀ ਜੀ।
ਅੱਖਾਂ ਨਹੀਂ ਖੋਲਦੀਆਂ ਇਹਦੀਆਂ ਸੁਬਾਹ ਸੁਬਾਹ, ਰਾਤ ਦਾ ਅਸਰ ਹੋਇਆ ਹੋਇਆ।
ਕੋਈ ਨਹੀਂ, ਦੇ ਦਿੰਦੇ ਆ ਨਾਲ ਤੈਨੂੰ, ਨਾਲ ਤੈਨੂੰ ਉਹਦੇ।
ਕੀ?
ਆਏ ਹੋਏ ਬੰਦੇ।
ਬੋਲਿਆ ਜਾਂਦਾ ਨਹੀਂ ਫਿਰ ਹਨਾ, ਐ ਨੀਵਾਂ ਸੱਟ ਮੂੰਹ ਬਹਿ ਜਾਂਦਾ ਹੁੰਦਾ ਕੁੱਤਿਆਂ ਵਾਂਗੂ।
ਉਵੇਂ ਕਰਦਾ ਮੈਂ ਕੁਛ ਨਹੀਂ
ਕਿਵੇਂ ਕਰ ਦਿੰਦੇ ਗੱਲ ਭਰਾ, ਪੂਰੀ ਰੀਸ ਲਾਉਂਦਾ ਐ। ਦੰਦ ਇਹਦੇ ਵੀ ਚੈੱਕ ਕਰੋ, ਚਿੱਟੇ ਆ ਨਾ।
ਵੀਰੇ। ਕਲੋਜ਼ ਅਪ, ਕਲੋਜ਼ ਅਪ ਵਰਤੀ ਦਾ।
ਕੋਲਗੇਟ ਦੀ ਵੀ ਤੈਨੂੰ ਹੈਂਡਸਮ ਭਰਾ ਆਇਆ ਮੇਰਾ, ਚੈੱਕ ਕਰੋ।
ਹਾਂ, ਇਹ ਗੱਲ ਤਾਂ ਹੁਣ ਲਾ ਆ ਕੀ ਛੁੱਟੀ ਕਰਨੀ ਕਹਿੰਦਾ ਕੱਲ ਛੁੱਟੀ ਕਰਨੀ ਯਾਰਾਂ ਦੀ ਕੱਲ ਨੂੰ ਕਹਿੰਦਾ ਮੈਂ ਪੰਪ ਤੋਂ।
ਮੁੜ ਮੁੜ ਜਾ ਸਤਾਵੇ ਪੰਪ ਵਾਲੇ ਭਰਾ ਦੀ।
ਆ ਕਰੋਨਾ ਨੂੰ ਤਾਂ ਛੁੱਟੀ ਅੰਦਰ ਗੱਲ ਕਰ ਲਵੇ ਬਾਈ ਨਾਲ।
ਇਹ ਥੋੜਾ ਜਿਹਾ ਦੂਜੇ ਲੋਟ ਵੀ ਆ ਭਰਾ ਸਾਡਾ, ਦੋ ਨੰਬਰ 'ਚ।
ਪਾਰਟੀ ਦਾ ਕਰਨੀ ਆ, ਸਾਡੀ ਗੱਲ ਆ, ਤੁਸੀਂ ਥਾਣ ਲੈਣਾ।
ਤੁਸੀਂ ਸਮਝ ਹੀ ਗਏ ਹੋਵੋਗੇ ਵੀ ਦੋ ਨੰਬਰ 'ਚ ਆ ਭਰਾ ਸਾਡਾ, ਬਹੁਤ ਸੋਹਣਾ ਦੇਖੋ।
ਥਾਣ ਕਿਹੜਾ ਹੁੰਦਾ? ਦੋ ਥਾਣ ਹੁੰਦੇ ਆ, ਕਿਹਦਾ ਮੱਝ ਵਾਲਾ ਹੁੰਦਾ ਕਿ ਹਾਏ।
ਹਾਏ, ਇਹ ਭਰਾ ਦੀ ਯਾਦ ਬਹੁਤ ਆਉਂਦੀ ਆ ਸਾਨੂੰ, ਜਿਵੇਂ ਪੰਜਾਬ ਦੀ ਨਾਹਰ ਦੀ ਯਾਦ ਆਉਂਦੀ ਆ, ਭਰਾ ਦੀ ਸਾਨੂੰ ਬਹੁਤ ਯਾਦ ਆਉਂਦੀ ਆ।
ਓਕੇ, ਜਾ ਮੈਂ ਚੱਕ ਲਿਆਉਂਗਾ।
ਇੱਧਰ
ਲੋ ਬਈ, ਹੁਣ ਅਸੀਂ ਬਲੌਗ ਦਾ ਕਰਨ ਲੱਗੇ ਐਂਡ, ਤੇ ਹੁਣ ਆ ਤੁਹਾਨੂੰ ਮਿਲਾਂਗੇ ਨੈਕਸਟ ਬਲੌਗ ਨਾਲ। ਤੇ ਨਾਲੇ ਤੁਸੀਂ ਦੱਸਿਓ ਕਿ ਸਾਡੇ ਬਲੌਗ ਕਿਵੇਂ ਲੱਗ ਰਹੇ ਆ, ਕਮੈਂਟ ਤੇ ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਧੰਨਵਾਦ, ਤੇ ਅਗਲੇ ਬਲੌਗ 'ਚ ਮਿਲਦੇ ਆ ਬਹੁਤ ਜਲਦੀ। ਓਕੇ ਜੀ, ਸਤਿ ਸ੍ਰੀ ਅਕਾਲ।
ਓਕੇ ਜੀ, ਧੰਨਵਾਦ।